ਹੇਜ ਵੈਲਫੇਅਰ ਫਾਊਂਡੇਸ਼ਨ ਦੇ ਪੰਜਾਬ ਪ੍ਰਧਾਨ ਤੇ ਕੌਮੀ ਸਕੱਤਰ ਰਾਜਨਦੀਪ ਸਿੰਘ ਮੱਕੜ ਵੱਲੋਂ ਸਤਨਾਮ ਸਿੰਘ ਨੂੰ ਅੰਮ੍ਰਿਤਸਰ ਤੋਂ ਕਾਰਜਕਾਰੀ ਮੈਂਬਰ ਕੀਤਾ ਨਿਯੁਕਤ। ਰਾਜਨਦੀਪ ਸਿੰਘ ਮੱਕੜ ਨੇ ਕਿਹਾ ਕਿ ਉਹ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ 'ਚ ਜਾ ਕੇ ਲੋਕਾਂ ਨੂੰ ਨਸ਼ੇ ਵਿਰੁੱਧ ਕਰਨਗੇ ਜਾਗਰੂਕ। ਇਸ ਮੌਕੇ ਤੇ ਰਘੂ ਪ੍ਰਾਸ਼ਰ, ਐਡਵੋਕੇਟ ਪੁੰਨਿਆਜੀਤ, ਸਤਵੀਰ ਹੁੰਜਨ, ਮੈਡਮ ਰਣਬੀਰ ਲਾਂਬਾ ਮੌਜੂਦ ਸਨ। ਅੰਮ੍ਰਿਤਸਰ ਤੋਂ ਸੋਨੂ ਖਾਨ ਕੋਟ ਦੀ ਰਿਪੋਰਟ।
ਜੀ, ਅ, ਮੈਂ ਰਾਜਨਦੀਪ ਸਿੰਘ ਮੱਕੜ, ਪੰਜਾਬ ਪ੍ਰਧਾਨ, ਹੇਜ਼ ਵੈਲਫੇਅਰ ਫਾਊਂਡੇਸ਼ਨ। ਅੱਜ ਸਾਡੀ ਇੱਕ ਮੀਟਿੰਗ ਜਿਹੜੀ ਹੈ ਉਹ ਸਤਨਾਮ ਜੀ ਦੇ ਘਰ ਰੱਖੀ ਗਈ ਹੈ, ਜਿਸ ਵਿੱਚ ਉਹਨਾਂ ਨੂੰ ਅਸੀਂ ਸਾਰੇ ਹੀ ਟੀਮ ਇਕੱਠੀ ਹੋ ਕੇ ਉਹਨਾਂ ਨੂੰ ਐਗਜ਼ੈਕਟਿਵ ਮੈਂਬਰ ਅੰਮ੍ਰਿਤਸਰ ਅਪੁਆਇੰਟ ਕੀਤਾ ਹੈ। ਜਿੱਥੇ ਮੈਨੂੰ ਖੁਸ਼ੀ ਹੈ, ਉੱਥੇ ਮੈਂ ਆਸ ਵੀ ਕਰਦਾ ਕਿ ਜਿਹੜੀ ਜ਼ਿੰਮੇਵਾਰੀ ਸਤਨਾਮ ਜੀ ਨੂੰ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਉਹ ਆਰਗੇਨਾਈਜੇਸ਼ਨ ਦੇ ਪ੍ਰਤੀ, ਅੰਮ੍ਰਿਤਸਰ ਗੁਰੂ ਦੀ ਨਗਰੀ ਦੇ ਲੋਕਾਂ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਪੂਰੀ ਤਹਿ ਦਿਲੀ ਨਾਲ ਨਿਭਾਉਣਗੇ। ਅਤੇ ਮੈਂ ਆਸ ਕਰਦਾ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਜਿਹੜੀ ਫਾਊਂਡੇਸ਼ਨ ਸਾਡੀ ਆਰਗੇਨਾਈਜੇਸ਼ਨ ਲੜਾਈ ਲੜ ਰਹੀ ਹੈ ਨਸ਼ੇ ਖਿਲਾਫ, ਹਿਊਮਨ ਰਾਈਟਸ, ਐਨਵਾਇਰਮੈਂਟ, ਡਰੱਗਸ, ਇਹਨਾਂ ਸਾਰਿਆਂ 'ਤੇ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਉਹਦੇ ਉੱਤੇ ਸਾਡਾ ਸਾਥ ਦੇਣਗੇ। ਲੋਕਾਂ ਲਈ ਜਿੱਥੇ ਸਮੱਸਿਆ ਆਏਗੀ ਉਹਨਾਂ ਨੂੰ ਸਹਿਯੋਗ ਦੇਣਗੇ ਅਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਬੜੀ ਹੀ ਜਲਦੀ ਨਸ਼ੇ ਦੇ ਖਿਲਾਫ ਇੱਕ ਉਪਰਾਲਾ ਕਰ ਰਹੇ ਹਾਂ, ਉਹਦੇ ਵਿੱਚ ਸਾਡਾ ਸਹਿਯੋਗ ਦੇਣਗੇ ਅਤੇ ਲੋਕਾਂ ਨੂੰ ਉਜਾਗਰ ਕਰਕੇ, ਅਵੇਅਰਨੈਸ ਫੈਲਾ ਕੇ ਅਤੇ ਪੇਸ਼ੈਂਟ ਜਿਹੜੇ ਪੀੜਿਤ ਨੇ ਡਰੱਗਸ ਤੋਂ, ਉਹਨਾਂ ਨੂੰ ਹੋਸਪਿਟਲ ਦਾਖਲ ਕਰਾ ਕੇ ਜਾਂ ਉਹਨਾਂ ਦੀਆਂ ਕਾਉਂਸਲਿੰਗ ਵਾਸਤੇ ਜੋ ਉਹਨਾਂ ਨੂੰ ਰਿਕੁਆਇਰਮੈਂਟ ਨਿਕਲਦੀ ਹੈ ਉਹਨਾਂ ਨੂੰ ਕਰਾ ਕੇ ਕਰਦੇ ਹੋਏ ਅਤੇ ਉਸ ਆਰਗੇਨਾਈਜੇਸ਼ਨ ਦਾ ਪੂਰਾ ਤਹਿ ਦਿਲੋਂ ਸਹਿਯੋਗ ਦੇਣਗੇ। ਇਹੀ ਆਸ ਕਰਦਾ ਹੋਇਆ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਅੱਜ ਸਮਾਂ ਦਿੱਤਾ ਕਿ ਅਸੀਂ ਇੱਥੇ ਆ ਕੇ ਉਹਨਾਂ ਨੂੰ ਜੁਆਇਨ ਕਰਾ ਸਕੀਏ। ਇਹਦੇ ਵਿੱਚ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਰਘੂ ਪ੍ਰਾਸ਼ਰ ਜੀ, ਜ਼ਿਲ੍ਹੇ ਦੇ ਜਨਰਲ ਸਕੱਤਰ ਸਾਡੇ ਸਤਬੀਰ ਹੁੰਜਨ ਸੀ ਅਤੇ ਸਾਡੇ ਪੰਜਾਬ ਦੇ ਐਡਵੋਕੇਟ ਪੁਨਰਜੀਤ ਜਿਹੜੇ ਲੀਗਲ ਐਡਵਾਈਜ਼ਰ ਨੇ, ਉਹ ਮੇਰੇ ਨਾਲ ਆਏ ਨੇ ਅਤੇ ਸਾਡੀ ਮਹਿਲਾ ਵਿੰਗ ਦੀ ਜਿਹੜੀ ਵਾਈਸ ਪ੍ਰਧਾਨ ਲਾਂਬਾ ਮੈਡਮ, ਉਹ ਵੀ ਸਾਡੇ ਨਾਲ ਇੱਥੇ ਆਏ ਨੇ ਇਹਨਾਂ ਨੂੰ ਸਨਮਾਨਿਤ ਕਰਨ ਲਈ, ਇਹਨਾਂ ਨੂੰ ਜੁਆਇਨ ਕਰਾਉਣ ਲਈ। ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਮੈਂ ਸਤਨਾਮ ਸਿੰਘ, ਅੱਜ ਹੇਜ਼ ਵੈਲਫੇਅਰ ਫਾਊਂਡੇਸ਼ਨ ਜਿਹੜੀ ਹੈਗੀ ਹੈ, ਇਹਦੇ ਵਿੱਚ ਜੁਆਇਨਿੰਗ ਕੀਤੀ ਹੈ ਅਤੇ ਮੱਕੜ ਸਾਹਿਬ ਨੇ ਮੈਨੂੰ ਜੁਆਇਨਿੰਗ ਕਰਾਈ ਹੈ ਅਤੇ ਜਿਸ ਤਰ੍ਹਾਂ ਵੀ ਫਾਊਂਡੇਸ਼ਨ ਚੱਲੇਗੀ, ਮੈਂ ਇਹਦੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗਾ ਅਤੇ ਜੋ ਵੀ ਹੈ ਪ੍ਰੋਜੈਕਟ ਜੋ ਵੀ ਚੱਲੇਗਾ, ਉਸ ਦੇ ਅਕੋਰਡਿੰਗ ਮੈਂ ਵੱਧ ਤੋਂ ਵੱਧ ਆਪਣੇ ਵੈਲਫੇਅਰ ਕਰਨ ਦੀ ਕੋਸ਼ਿਸ਼ ਕਰਾਂਗਾ ਜੀ। ਧੰਨਵਾਦ।
ਮੇਰਾ ਨਾਮ ਰਘੂ ਹੈ ਜੀ। ਮੈਂ ਹੇਸ welfare foundation registered Government of India ਤੋਂ ਅੰਮ੍ਰਿਤਸਰ ਤੋਂ ਪ੍ਰਧਾਨ ਹੈ ਜੀ।
ਅੱਜ ਅਸੀਂ ਹਰਗੋਬਿੰਦ ਐਵਨਿਊ ਦੇ ਵਿੱਚ ਛੇਹਰਟਾ ਦੇ ਵਿੱਚ ਇਕੱਠੇ ਹੋਏ ਹਾਂ ਜੀ, ਸਰਦਾਰ ਸਤਨਾਮ ਸਿੰਘ ਉਹਨਾਂ ਦੇ ਘਰ। ਪਹਿਲਾਂ ਤਾਂ ਇਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ, ਇਹ ਸਾਡੇ ਪਰਿਵਾਰ ਦਾ ਹਿੱਸਾ ਬਣਨੇ ਬਣੇ ਨੇ। ਇਹਨਾਂ ਨੂੰ ਅੱਜ ਅਸੀਂ ਐਗਜ਼ੈਕਟਿਵ ਮੈਂਬਰ ਜੁਆਇਨ ਕਰਾਇਆ ਜੀ ਅਤੇ ਉਹੀ ਉਮੀਦ ਕਰਦੇ ਹਾਂ ਕਿ ਇਹ ਸਾਡੇ ਪਰਿਵਾਰ ਦੇ ਨਾਲ, ਸਾਡੇ ਨਾਲ ਜੁੜ ਕੇ ਸਮਾਜ ਦਾ ਜੋ ਵੀ ਵੱਧ ਤੋਂ ਵੱਧ ਭਲਾ ਹੋ ਸਕੇਗਾ, ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਚੱਲਣਗੇ ਅਤੇ ਸਾਡਾ ਪੂਰਾ ਪੂਰਾ ਸਹਿਯੋਗ ਦੇਣਗੇ। ਇੱਕ ਵਾਰ ਫਿਰ ਇਹਨਾਂ ਨੂੰ ਵਧਾਈ ਦਿੰਦੇ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਬੀਰ ਕੌਰ ਲਾਂਬਾ ਹੈ ਔਰ ਮੈਂ ਹੇਸ ਫਾ ਵੈਲਫੇਅਰ ਫਾਊਂਡੇਸ਼ਨ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਆਫ ਵੈਲ ਮਹਿਲਾ ਵਿੰਗ 'ਚ ਕੰਮ ਕਰ ਰਹੀ ਹਾਂ ਅਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਰਿਵਾਰ ਵਿੱਚ ਹੋਰ ਵਾਧਾ ਹੋਇਆ ਔਰ ਅਸੀਂ ਸਤਨਾਮ ਸਿੰਘ ਜੀ, ਜੋ ਕਿ ਮੇਰੇ ਬ੍ਰਦਰ ਵੀ ਆ, ਉਹਨਾਂ ਨੂੰ ਅਸੀਂ ਜੁਆਇਨ ਕਰਵਾਇਆ ਅੱਜ ਔਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇਹ ਵੀ ਸਾਡੇ ਨਾਲ ਮਿਲ ਕੇ ਕੰਮ ਕਰਨਗੇ। ਔਰ ਸਾਡੀ ਫੈਮਿਲੀ ਜਿਹੜੀ ਹੈ, ਹੇਸ ਫੈਮਿਲੀ ਹੈ, ਇਹ ਜਿੰਨੇ ਵੀ ਹਿਊਮਨ ਰਾਈਟਸ ਦੇ ਉੱਤੇ, ਡਰੱਗ ਐਂਟੀ ਡਰੱਗ ਦੇ ਉੱਤੇ, ਕਰਪਸ਼ਨ ਦੇ ਉੱਤੇ ਔਰ ਐਨਵਾਇਰਮੈਂਟ ਦੇ ਉੱਤੇ ਜਿੰਨੇ ਵੀ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਖੁਦ ਡਰੱਗ ਸਪੈਸ਼ਲਿਸਟ ਹਾਂ ਔਰ ਮੈਂ ਆਪਣੇ ਜਿਹੜੇ ਜਿਹੜੇ ਵੀ ਸਾਡੇ ਕੋਲ ਪੇਸ਼ੈਂਟ ਆਉਣਗੇ, ਜਿਨ੍ਹਾਂ ਨੂੰ ਡਰੱਗ ਦੇ ਰਿਲੇਟਿਡ ਪ੍ਰੋਬਲਮ ਹੋਏਗੀ, ਉਹ ਡਰੱਗ ਛੱਡਣਾ ਚਾਹੁੰਦੇ ਨੇ, ਅਤੇ ਮੈਂ ਆਪਣੀ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕਰਾਂਗੀ ਕਿ ਉਹ ਨੌਜਵਾਨ ਨਸ਼ਾ ਛੱਡ ਦੇਣ। ਸੋ ਧੰਨਵਾਦ ਜੀ, thank you.